ਮੈਨੂੰ।
ਰਹੇ ਹੋ The Summer News ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅਸੀਂ ਜੇ ਪਹੁੰਚੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ, ਜਿੱਥੇ ਅੰਗਹੀਨਾਂ ਦੇ ਲਈ ਬਠਿੰਡਾ ਦੇ ਡਿਪਟੀ ਕਮਿਸ਼ਨਰ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਕਿ ਇਹ ਪੰਜਾਬ 'ਚ ਤਾਂ ਇਸ ਨਾਲ ਇਸ ਨਾਲ ਦਾ ਸੈਂਟਰ ਨਹੀਂ ਹੈ, ਲੇਕਿਨ ਹੋ ਸਕਦਾ ਹੈ ਕਿ ਇੰਡੀਆ ਦੇ ਵਿੱਚ ਵੀ ਇਹਦੇ ਨਾਲ ਦਾ ਸੈਂਟਰ ਨਾ ਹੋਵੇ, One Stop Centre for Disabled। ਗੱਲ ਕਰੀਏ ਤਾਂ ਅੱਜ ਇੱਥੇ ਆਪਣਾ ਬਠਿੰਡਾ ਦੇ ਅਮ, ਜੋ ਆਪਣਾ ਡਿਪਟੀ ਕਮਿਸ਼ਨਰ ਨੇ, ਉਹਨਾਂ ਵੱਲੋਂ ਦੌਰਾ ਕੀਤਾ ਗਿਆ ਹੈ ਤੇ ਉਹਨਾਂ ਨੇ ਕਿਹਾ ਕਿ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਇਸ ਸੈਂਟਰ ਨੂੰ ਸਾਡੇ ਵੱਲੋਂ ਸ਼- ਇਹ ਆਪਣੇ ਸ਼ੁਰੂ ਕੀਤਾ ਜਾਵੇਗਾ। ਇਸ ਦੇ ਵਿੱਚ ਅੰਗਹੀਨਾਂ ਦੀ ਕੋਈ ਵੀ ਸਮੱਸਿਆ ਹੈ, ਉਹ ਉਹ ਸਾਰੇ ਇਸ ਦੇ ਅੰਦਰ ਹੀ ਸਮਾਧਾਨ ਹੋਣਗੇ, ਭਾਵੇਂ ਉਹਨਾਂ ਦੀ ਪੈਨਸ਼ਨ ਦਾ ਹੋਵੇ ਹੋਵੇ ਭਾਵੇਂ ਉਹਨਾਂ ਦੇ ਯੂਡੀਆਈ ਕਾਰਡ ਹੋਣ। ਅੱਗੇ ਉਹਨਾਂ ਨੂੰ ਵੱਖਰੇ ਵੱਖਰੇ ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ ਸੀ, ਲੇਕਿਨ ਹੁਣ ਇਹਨਾਂ ਵੱਲੋਂ ਵਨ ਸਟਾਪ ਸੈਂਟਰ ਬਣਾਇਆ ਗਿਆ ਫॉर ਡਿਸੇਬਲਡ, ਸਹਿਯੋਗੀ ਇਸ ਦਾ ਨਾਮ ਰੱਖਿਆ ਗਿਆ ਹੈ, ਜੋ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਇਹ ਵੀ ਆਪਣਾ ਅਮ, ਵੀ ਇਸ ਇਸ ਦਾ ਦਸ ਤੋਂ ਪੰਦਰਾਂ ਦਿਨ ਵਿੱਚ ਇਸ ਦੀ ਸ਼ੁਰੂਆਤ ਹੋ ਜਾਵੇਗੀ। ਅੱਜ ਡਿਪਟੀ ਕਮਿਸ਼ਨਰ ਨੇ ਇੱਥੇ ਆਪ ਦੌਰਾ ਕੀਤਾ। ਉਹਦੇ ਨਾਲ ਬਠਿੰਡਾ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਸਤੀਸ਼ ਵੀ ਉਹਨਾਂ ਦੇ ਨਾਲ ਸਨ ਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਜੋ ਵੀ ਅੰਗਹੀਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਹੈ ਤਾਂ ਉਹ ਇੱਕ ਸੈਂਟਰ ਦੇ ਵਿੱਚ ਹੀ ਉਹਨਾਂ ਦੀ ਹੱਲ ਹੋਵੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਵੀ ਆਪਣਾ ਸ਼ੁਰੂਆਤ ਕਰ ਦਿੱਤੀ ਜਾਵੇਗੀ। ਉਹਨਾਂ ਇਹ ਵੀ ਦੱਸਿਆ ਕਿ ਹੋ ਸਕਦਾ ਹੈ ਕਿ ਇਹ ਪੂਰੇ ਇੰਡੀਆ ਦੇ ਵਿੱਚ ਪਹਿਲਾ ਸੈਂਟਰ ਹੋਵੇ ਜੋ ਇਸ ਤਰ੍ਹਾਂ ਦਾ ਸੈਂਟਰ ਹੋਊਗਾ, ਜਿੱਥੇ ਅੰਗਹੀਨਾਂ ਦੇ ਲਈ ਇੱਕ ਹੀ ਜਗ੍ਹਾ ਦੇ ਉੱਤੇ ਸਾਰੇ ਉਹਨਾਂ ਦੇ ਕੰਮ ਹੋਣਗੇ ਤੇ ਇਹਦਾ ਬ- ਵੀ ਆਪਾਂ ਬਹੁਤ ਜਲਦੀ ਹੀ ਇਹਦੀ ਸ਼ੁਰੂਆਤ ਕੀਤੀ ਜਾਵੇਗੀ। ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਇਹਦੀ ਸ਼ੁਰੂਆਤ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਜੀ। ਸਰ, ਕੀ ਕਹਿਣਾ ਤੁਹਾਡਾ?
ਇਹ ਆਪਾਂ ਇੱਥੇ ਅ, ਮੈਂ ਪਹਿਲਾਂ ਤੁਹਾਨੂੰ ਕਿਹਾ ਵੀ ਸੀਗਾ ਕਿ ਆਪਾਂ ਵਨ ਸਟਾਪ ਸੈਂਟਰ ਇੱਕ ਬਣਾ ਰਹੇ ਹਾਂ, ਜਿਹੜਾ ਕਿ ਅ, ਜਿਹੜੇ ਆਪਣੇ ਡਿਸੇਬਲਡ ਹੁੰਦੇ ਨੇ ਬੱਚੇ, ਬਜ਼ੁਰਗ ਜਿਹੜੇ ਵੀ ਆਉਂਦੇ ਨੇ, ਉਹਨਾਂ ਦੇ ਲਈ ਇੱਕ ਥਾਂ ਤੇ ਉਹਨਾਂ ਨੂੰ ਸਾਰੀ ਸੁਵਿਧਾ ਮਿਲ ਜਾਣ। ਤੇ ਉਹਦੇ ਲਈ ਅੱਜ ਮੈਂ ਇੱਥੇ ਵੇਖਣ ਆਇਆ ਸੀਗਾ ਕਿ ਇਹਦਾ ਕਿੰਨੀ ਤਿਆਰੀ ਚੱਲ ਰਹੀ ਹੈ। ਤਾਂ ਮੋਸਟਲੀ ਕੰਮ ਆਲਮੋਸਟ ਕੰਪਲੀਟ ਹੋ ਚੁੱਕਿਆ, ਤਾਂ ਮੈਂ ਸਮਝਦਾ ਕਿ ਦਸ ਪੰਦਰਾਂ ਦਿਨਾਂ ਵਿੱਚ ਆਪਾਂ ਇੱਥੇ ਸਾਰਾ ਸਟਾਫ ਵਗੈਰਾ ਡਿਪਿਊਟ ਕਰਕੇ ਇਹਨੂੰ ਜਿਹੜਾ ਹੈਗਾ ਫੰਕਸ਼ਨਲ ਕਰ ਦਾਂਗੇ।
ਇਹ ਕਿੰਨਾ ਕੁ ਫਾਇਦਾ ਹੋਊਗਾ ਇਸ ਦਾ ਕਰਨੇ
ਦੇਖੋ, ਇਹ ਮੈਨੂੰ ਲੱਗਦਾ ਕਿ ਪੰਜਾਬ ਵਿੱਚ ਜਾਂ ਫਿਰ ਇਨਫੈਕਟ ਦੇਸ਼ ਵਿੱਚ ਵੀ ਇਹੋ ਜਿਹਾ ਪਹਿਲਾ ਸੈਂਟਰ ਹੈ ਜਿੱਥੇ ਅ, ਜੋ ਵੀ ਕੋਈ ਵੀ ਵਿਅਕਤੀ ਡਿਸੇਬਲਡ ਆਊਗਾ ਇੱਥੇ, ਉਹਦਾ U D I D card, pension, ਉਹਦੇ ਟਰੀਟਮੈਂਟ ਦੇ ਜਿਹੜੇ ਵੀ ਹੈਗੇ ਆ, ਉਹਨਾਂ ਦੇ ਐਗਜ਼ਾਮੀਨੇਸ਼ਨ ਤੋਂ ਲੈ ਕੇ ਤੇ ਜੇ ਉਹਨਾਂ ਨੂੰ ਕੋਈ ਇਕਵਿਪਮੈਂਟ ਵੀ ਚਾਹੀਦਾ, ਉਹ ਵੀ ਇੱਥੇ ਹੀ ਉਸੇ ਟਾਈਮ ਤੇ ਜਿਹੜਾ ਹੈਗਾ ਉਹਨਾਂ ਨਾਲ ਬਣਾ ਕੇ ਉਹਨਾਂ ਨੂੰ ਦੇ ਦਿੱਤਾ ਜਾਊਗਾ, ਜਾਂ ਫਿਰ ਜੇ ਉਹਨਾਂ ਦਾ ਪ੍ਰੋਸਥੈਟਿਕ ਦਾ ਬਣਨਾ ਹੈ ਤਾਂ ਉਹਦੀ ਮੇਜਰਮੈਂਟ ਹੋ ਕੇ ਉਹਨਾਂ ਨੂੰ ਸਮਾਂ ਦੇ ਦਿੱਤਾ ਜਾਊਗਾ ਕਿ ਕਦੋਂ ਤੁਸੀਂ ਆਉਣਾ ਹੈ ਤੇ ਇੱਥੇ ਕਲੈਕਟ ਕਰਨਾ ਹੈ। ਸਾਰੀ ਸੁਵਿਧਾ ਇੱਥੇ ਹੋਣਗੀਆਂ ਤੇ ਇੱਥੇ ਐਲਐਮਡੀ ਦਾ ਇੱਕ ਸੈਂਟਰ ਵੀ ਸਾ- ਨਾਲ ਹੀ ਇਹਦੇ ਵਿੱਚ ਹੀ ਹੈਗਾ, ਇਨਕਲੂਡਡ ਹੈ ਇਹਦੇ ਵਿੱਚ। ਤੇ ਉਹਨਾਂ ਦੇ ਕੋਲ ਟਰਾਈਸਾਈਕਲਸ, ਜਿਹੜੇ ਸਟਿਕਸ ਹੈਗੇ ਆ, ਜਿੰਨਾ ਵੀ ਅ, ਲੋੜ ਪੈਂਦੀ ਹੈ, ਚਾਹੇ ਹੀਅਰਿੰਗ ਏਡਸ ਹੈਗੇ, ਉਹ ਸਾਰਾ ਇੱਥੇ ਅਵੇਲੇਬਲ ਰਹੂਗਾ।
ਇਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਫ੍ਰੀ ਸਰਵਿਸ?
ਇਹ ਕੰਪਲੀਟਲੀ ਫ੍ਰੀ ਸਰਵਿਸਿਜ਼ ਹੈ। ਜਿਹੜਾ ਵੀ ਕੋਈ ਵਿਅਕਤੀ ਆਏਗਾ, ਉਹਦਾ ਸਾਰਾ ਵਿਦਆਊਟ ਐਨੀ ਚਾਰਜੇਸ ਉਹਨੂੰ ਟ੍ਰੀਟਮੈਂਟ ਵੀ ਹੋਏਗਾ, ਉਹਨਾਂ ਦਾ ਐਜੂਕੇਸ਼ਨ ਵੀ ਆਪਾਂ ਫੈਸਿਲਿਟੇਟ ਕਰਾਂਗੇ। ਹਰ ਤਰੀਕੇ ਦੀ ਸੁਵਿਧਾ ਜਿਹੜਾ ਡਿਸੇਬਲ ਦੇ ਰਿਲੇਟਡ ਹੈਗੀ ਹੈ, ਉਹ ਇੱਥੇ ਅਵੇਲੇਬਲ ਹੋਏਗੀ।
ਅਹ ਕੀ ਕਹਿਣਾ ਚਾਹੁੰਦੇ ਆ ਜਿਹੜੇ ਡਿਸੇਬਲ ਹੈਗੇ ਜਾਂ ਉਹਨਾਂ ਨੂੰ ਕਿੰਨੇ ਕੁ ਬੈਨੀਫਿਟ ਮਿਲੂਗਾ ਇਹਦੇ ਨਾਲ?
ਅ, ਮੈਨੂੰ ਲੱਗਦਾ ਕਿ ਉਹ ਉਹਨਾਂ ਦੀ ਡਿਮਾਂਡ ਵੀ ਇਹੀ ਸੀਗੀ ਕਿ ਸਾਨੂੰ ਬਹੁਤ ਥਾਵਾਂ ਤੇ ਜਾਣਾ ਪੈਂਦਾ ਹੈ ਕਿ ਟੈਸਟ ਕਿੱਥੇ ਕਰਾਉਣਾ ਪੈਂਦਾ ਹੈ, ਪੈਨਸ਼ਨ ਦੇ ਲਈ ਕਿਤੇ ਹੋਰ ਜਾਣਾ ਪੈਂਦਾ ਹੈ, U D I D card ਕਿਤੇ ਹੋਰ ਬਣਾਉਣਾ ਪੈਂਦਾ ਹੈ, ਫਿਰ ਉਹਦੇ ਬਾਅਦ ਜੇ ਕੋਈ ਇਕਵਿਪਮੈਂਟ ਹੈ ਤਾਂ ਉਹ ਪਤਾ ਵੀ ਨਹੀਂ ਹੁੰਦਾ ਕਿ ਕਦੋਂ ਮਿਲੇਗਾ, ਕਦੋਂ ਨਹੀਂ ਮਿਲੇਗਾ। ਤਾਂ ਇਹ ਮੈਨੂੰ ਲੱਗਦਾ ਕਿ ਉਹਨਾਂ ਦੇ ਲਈ ਤਾਂ ਇਸ ਤੋਂ ਬਿਹਤਰ ਸੁਵਿਧਾ ਹੋ ਨਹੀਂ ਸਕਦੀ ਕਿ ਉਹਨਾਂ ਨੇ ਜ਼ਿਲ੍ਹੇ ਵਿੱਚ ਕਿਤੇ ਵੀ ਹੋਰ ਨਹੀਂ ਜਾਣਾ ਹੈ, ਕਿ ਜੋ ਵੀ ਫੈਸਿਲਿਟੀ ਉਹਨਾਂ ਨੂੰ ਚਾਹੀਦਾ ਇੱਕ ਥਾਂ ਤੇ ਉਹਨਾਂ ਨੂੰ ਮਿਲ ਜਾਊਗੀ। ਅ, ਇੱਕ ਚੰਗਾ ਅ, ਅ, ਇਹ ਉਪਰਾਲਾ ਹੈਗਾ ਤੇ ਮੈਂ ਇਹ ਸਮਝਦਾ ਕਿ ਇੱਕ ਵਾਰੀ ਇੱਥੇ ਐਸਟੈਬਲਿਸ਼ ਹੋਣ ਤੋਂ ਬਾਅਦ ਆਪਾਂ ਇਹਨੂੰ ਪੰਜਾਬ ਸਰਕਾਰ ਨੂੰ ਵੀ ਐਜ਼ ਅ ਮਾਡਲ ਰਿਕਮੈਂਡ ਕਰਕੇ ਬਾਕੀ ਥਾਵਾਂ ਤੇ ਵੀ ਇਹਨੂੰ ਕਰਾਉਣ ਦੀ।